ਰਾਜੀ ਉਤਾਰ ਸੀਗੇ ਰਾਇ ਸਰ ਕਿੱਦਾਂ ਮਨ ਦੇ ਵਿੱਚ ਆਉਂਦਾ ਤੁਸੀਂ ਪਲੱਸ 2 ਕੀਆ ਵਧੀਆ ਨੰਬਰ ਲੈ ਕੇ ਪਾਸ ਪਲੱਸ 2 ਦਾ ਜੀ ਦੇਖੋ ਜਿਵੇਂ ਕਹਦੇ ਵੀ ਮੇਰੇ ਦਿਲ ਤੋਂ ਪਹਿਲਾਂ ਤੋਂ ਸੀਗੇ ਵੀ ਮੈਂ ਅੱਗੇ ਪੜਾਂ ਪਰ ਕੁਝ ਘਰੇਲੂ ਹਾਲਾਤ ਸੀਗੇ ਤੇ ਇਜਾਜ਼ਤ ਨਹੀਂ ਦੇ ਰਹੇ ਸੀਗੇ ਤੇ ਇੱਕ ਵਾਰਾ ਚਲੋ ਮੇਰੇ ਬੇਟੇ ਦੇ ਪੇਪਰ ਤਬਾੜੇ ਸੀਗੇ ਉਹਦੇ ਨਾਲ ਹੀ ਮੇਰਾ ਵੀ ਮਨ ਕਰਿਆ ਵੀ ਮੈਂ ਵੀ ਚਲੋ ਪੇਪਰ ਦੇ ਮਾਤੇ ਮੈਂ ਇਸ ਕਰਕੇ ਮੈਂ ਵੀ ਫਿਰ ਇੱਕ ਪੇਪਰ ਦਿੱਤੇ ਤੇ بیٹے ਵਾਲੀ ਅਸੀਂ ਦੋਨਾਂ ਦੇ ਰਿਜ਼ਲਟ ਆਇਆ ਪਰਸੋਂ ਬਹੁ ਵੀਰ ਰਿਜ਼ਲਟ ਆਇਆ ਛੇ ਅਸੀਂ ਪਾਸ ਹੋ ਗਏ ਤੁਹਾਨੂੰ ਕਿਹੜੇ ਆਖ ਕੇ ਲੈ ਕੇ ਪਾਸ ਪਾਸ ਨਹੀਂ ਜਾਂਦਾ ਮੇਰੇ 500 ਚ ਟੋਟਲ 500 ਸੀ 360 ਆਏ ਨੇ ਮੇਰੇ ਇੱਕ بیٹے ਦੇ ਵੀਰੇ 345 ਆਏ ਨੇ ਕਿ ਤੇ ਉਹਨਾਂ ਨੂੰ ਜੀ ਮੈਂ ਚੰਗੀ ਸੀ ਤਿਆਰੀ ਦੇਖੋ ਜੀ ਮੈਂ ਬਹੁਤ ਤਿਆਰੀ ਕਰੀ ਆ ਗਈ ਜਿਵੇਂ ਮੈਂ ਰੋਜ਼ ਉਹ ਆਨਲਾਈਨ ਕਲਾਸਾਂ ਨਾਲ ਜਾਂ ਰਹੀ ਆ ਨਾ ਤੇ بیٹے ਨੇ ਮੌਕੇ ਦੀ ਪੜ੍ਹਿਆਗਾ ਉਹ ਦੋ ਤਿੰਨ ਦਿਨ ਪਹਿਲੇ ਪੜ੍ਹਦਾ ਸੀਗਾ ਇਸ ਤਰ੍ਹਾਂ ਉਹਦਾ ਹੋਵੇ ਅੱਗੇ ਕੀ ਵਿਚਾਰਾਂ ਤੇ ਕਹਿੰਦੇ ਅਸੀਂ ਕਰਾਂਗੇ ਬੀਏ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਦੋਨੇ ਪੇਪਰ ਪਾਸ ਜਾਵਾਂਗੇ ਤੇ ਐਡਮਿਸ਼ਨ ਲੈ ਕੇ ਆ ਰਹੇ ਫਿਰ ਉੱਥੋਂ ਕਰਾਂਗੇ ਠੀਕ ਐਸੀ ਦੇਣਾ ਮੈਸੇਜ ਤਾਂ ਇਹ ਹੈ ਵੀ ਜ਼ਿੰਦਗੀ ਜਿਹੜੀ ਆ ਕੀਮਤੀ ਆ ਸਮਾਂ ਕੀਮਤੀ ਆ ਸਾਨੂੰ ਇੱਕ ਇੱਕ ਪਲ ਦਾ ਲਾਹਾ ਲੈਣਾ ਚਾਹੀਦਾ ਹੈ ਜਿਹੜਾ ਸਮਾਂ ਲੱਗੇ ਨੇ ਮੁੜ ਕੇ ਨਹੀਂ ਆਉਣਾ ਤੇ ਦੂਸਰੀ ਗੱਲ ਇਹ ਮੈਂ ਕਹਿੰਦੇ ਵੀ ਵਿਦਿਆ ਤੀਜਾ ਨਿਤਰਾ ਇਹਦੀ ਸਿੱਖਣ ਦੀ ਕੋਈ ਉਮਰ ਨਹੀਂ ਤੇ ਪੜਦੇ ਰਹਿਣਾ ਜਿਹਦਾ ਅੱਗੇ ਵੱਧਦੇ ਰਹਿਣਾ ਆਜਾ ਨੌਜਵਾਨਾਂ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਜਾਣ ਦੇ ਅੰਦਰ ਪੜ੍ਹਾਈ ਕਰਨ ਦਾ ਉਹਨਾਂ ਬਾਰੇ ਵਿਚਾਰ ਚੁੱਕਦੇ ਹਾਂ। ਨੌਜਵਾਨਾਂ ਵਿੱਚ ਦੇਖੋ ਇਹ ਹੈਗਾ ਹੀ ਹੈਗਾ ਸੋਸ਼ਲ ਮੀਡੀਆ ਦੇ ਇੱਕ ਕਹਿ ਸਕੀਏ ਸੋਸ਼ਲ ਮੀਡੀਆ ਦੇ ਇਹ ਗੁਲਾਮ ਕਰ ਲੈ ਨੌਜਵਾਨਾਂ ਨੂੰ। ਤੇ ਮੈਂ ਨੌਜਵਾਨਾਂ ਨੂੰ ਕਹੂੰ ਵੀ ਸੋਸ਼ਲ ਮੀਡੀਆ ਵੀ ਦੇਖੋ ਸਮਾਂ ਇੱਕ ਟਾਈਮ ਨਿਸ਼ਚਿਤ ਕਰ ਲਓ ਵੀ ਇਸ ਸਮਾਂ ਇਹਨਾਂ ਕਹਿ ਇਹਨੂੰ ਸੋਸ਼ਲ ਮੀਡੀਆ ਦੇ ਅੱਗੇ ਬਾਕੀ ਆਪਣੇ ਕੰਮਾਂ ਲਈ ਪੜ੍ਹਾਈ ਲਈ ਖੇਤੀਬਾੜੀ ਲਈ ਨਾ ਪਰਿਵਾਰ ਲਈ ਸਮਾਂ ਜ਼ਰੂਰ ਦਿੰਦੇ ਰਹਿਣ। ਜੀ ਨਾਮ ਹੈ ਜਗਰੂਪ ਸਿੰਘ ਜੀ। ਕੀ ਲੱਗਦ ਨੇ ਤੁਹਾਡੇ ਜਿਹੜੇ ਭਰਾ ਨੇ ਜੀ ਮੇਰੇ ਭਰਾ ਨੇ ਅਵਤਾਰ ਜਿਵੇਂ ਦੇਖਦੇ ਹੋ ਅੱਜ ਇਹਨਾਂ ਨੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਆ ਵੀ ਪਿਓ ਪੁੱਤ ਨੇ ਬਹੁਤ ਹੀ ਵਧੀਆ ਕੰਮ ਕੀਤਾ ਇਹ ਜੋ ਪੜ੍ਹਾਈ ਆ ਨਾ ਇਹਦੀ ਕੋਈ ਉਮਰ ਨਹੀਂ ਹੁੰਦੀ ਪੜ੍ਹਾਈ ਦੀ ਕੋਈ ਉਮਰ ਨਹੀਂ ਹਰੇਕ ਬੰਦਾ ਕਰ ਸਕਦਾ ਅੰਦਰ ਉਹਦੇ ਦਿਲ ਦੇ ਵਿੱਚ ਤਮੰਨਾ ਚਾਹੀਦੀ ਹੈ ਹੈ ਜੀ ਜਦੋਂ ਦਿਲ ਦੇ ਵਿੱਚ ਤਮੰਨਾ ਹੈ ਪੜ੍ਹਾਈ ਦੀ ਤਾਂ ਉਹ ਪੜ੍ਹਾਈ ਕਰ ਸਕਦਾ ਜਿੰਨੀ ਵੀ ਮਰਜ਼ੀ ਉਮਰ ਦੇ ਵੀ ਉਮਰ ਦਾ ਕੋਈ ਸਬੰਧ ਨਹੀਂ ਇਹਦੇ ਨਾਲ ਪੜ੍ਹਾਈ ਦੇ ਨਾਲ ਇਹ ਥੋੜੋ ਵੀ ਆਪਾਂ ਕੱਲੀ ਨੌਕਰੀ ਲੈਣ ਵਾਸਤੇ ਪੜ੍ਹਾਈ ਕਰਨੀ ਆ ਜਦੋਂ ਸਾਨੂੰ ਪਤਾ ਲੱਗਿਆ ਵੀ ਤੁਹਾਡੇ ਭਰਾ ਨੇ ਵੀ ਪਲੱਸ ਟੂ ਦੇ ਫੀਸ ਭਰੀਆ ਉਦੋਂ ਘਰ ਦਾ ਕਿਸੇ ਨੂੰ ਸਾਨੂੰ ਬਹੁਤ ਹੀ ਖੁਸ਼ੀ ਹੋਈ ਬਹੁਤ ਮਾਣ ਪਹਿਲੇ ਇਹਨਾਂ ਨੇ ਦੱਸਿਆ ਸੀ ਵੀ ਪੇਪਰ ਇਕੱਠਿਆਂ ਨਹੀਂ ਦਿੱਤੇ ਆ ਤੇ ਓਪਨ ਦੇ ਪੇਪਰ ਹੋਏ ਨੇ ਇਹਨਾਂ ਦੇ ਦੋਨਾਂ ਦੇ ਤੇ ਜਦੋਂ ਰਿਜ਼ਲਟ ਆਇਆ ਤਾਂ ਸਾਨੂੰ ਬਹੁਤ ਹੀ ਖੁਸ਼ੀ ਹੋਈ ਸਾਰੇ ਰਿਸ਼ਤੇਦਾਰਾਂ ਨੂੰ ਭੈਣ ਭਰਾਵਾਂ ਨੂੰ ਭਰਾ ਹੈ ਮੇਰਾ ਇਹ ਹਵਤਾਰ ਸਿੰਘ ਬਹੁਤ ਖੁਸ਼ੀ ਹੋਈ ਇਸ ਦੀ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਆਂ ਨਿਕਾਲਦੇ ਆਂ ਹੋਰ ਮੈਸੇਜ ਇਹ ਲੋਕਾਂ ਨੂੰ ਸਾਡਾ ਮੈਸੇਜ ਇਹੀ ਹੈ ਵੀ ਪੜ੍ਹਾਈ ਦੀ ਕਦਰ ਕਰੋ ਜਿਹੜੇ ਬੱਚੇ ਪੜ੍ਹਾਈ ਸਾੜ ਜਾਂਦੇ ਨੇ ਉਹਨਾਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਬਾਅਦ ਦੇ ਵਿੱਚ ਨੌਕਰੀ ਕੋਈ ਜ਼ਰੂਰੀ ਨਹੀਂ ਵੀ ਆਪਾਂ ਜੇ ਪੜ੍ਹਾਈ ਨੌਕਰੀ ਵਾਸਤੇ ਹੀ ਪੜ੍ਹਾਈ ਕਰਦੇ ਆਂ ਪੜ੍ਹਾਈ ਵਾਸਤੇ ਹੀ ਆਪਾਂ ਨੌਕਰੀ ਕਰਦੇ ਆਂ ਤੇ ਪੜ੍ਹਾਈ ਜ਼ਰੂਰੀ ਆ ਜਿੰਨੀ ਵੀ ਪੜ੍ਹਾਈ ਹੋ ਜੇ ਬਹੁਤ ਵਧੀਆ ਨੌਜਵਾਨੇ ਪੜ੍ਹਾਈ ਤੋਂ ਛੱਡ ਕੇ ਹੋਰ ਨਸ਼ਿਆਂ ਵੱਲ ਜਾ ਰਹੇ ਨੇ ਜਾਂ ਸੋਸ਼ਲ ਮੀਡੀਆ ਵੱਲ ਜਾ ਰਹੇ ਨੇ ਉਹਨਾਂ ਬਾਰੇ ਤੁਹਾਨੂੰ ਕਿਵੇਂ ਲੱਗਦਾ ਵੀ ਉਹਨਾਂ ਨੂੰ ਕਿਵੇਂ ਜਿਹੜਾ ਲਿਖੇ ਤੇ ਲੈ ਕੇ ਆਇਆ ਜਾ ਸਕਦਾ ਉਹਨਾਂ ਨੂੰ ਤਾਂ ਇਹੀ ਅਸੀਂ ਕਹਿਣਾ ਚਾਹੁੰਦੇ ਆਂ ਵੀ ਹੋਰ ਚੀਜ਼ਾਂ ਨੂੰ ਛੱਡ ਕੇ ਆਪਦਾ ਪੜ੍ਹਾਈ ਨੂੰ ਮੇਨ ਮੁੱਖ ਮੁੱਦਾ ਰੱਖਿਆ ਜਾਵੇ ਪੜ੍ਹਾਈ ਨੂੰ ਮੇਨ ਰੱਖਿਆ ਜਾਵੇ ਤਾਂ ਬਹੁਤ ਹੀ ਵਧੀਆ ਚੀਜ਼ ਹੈ ਪੜ੍ਹਾਈ ਹੈ ਜੋ ਇੱਕ ਨਾ ਇੱਕ ਬਹੁਤ ਹੀ ਜ਼ਿੰਦਗੀ ਦਾ ਅਹਿਮ ਅੰਗ ਹੈ ਪੜ੍ਹਾਈ ਦਾ ਪਲੱਸ 2 ਕਰ ਲਈ ਬੀਏ ਕਰ ਲਈ ਜਿੰਨੇ ਵੀ ਸਾਡੇ ਚ ਪਹੁੰਚ ਹੈ ਡਿਗਰੀ ਕਰ ਸਕਦੇ ਅਸੀਂ ਕਰਨ ਦਾ ਫਰਜ਼ ਹੈ ਉਮਰ ਦਾ ਕੋਈ ਸਬੰਧ ਨਹੀਂ